ਹਾਂਜੀ ਸਰ।
ਸਾਰੇ ਵੀਰਾਂ ਨੂੰ, ਪੱਤਰਕਾਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਪਿੰਡ ਰਹੀਮਪੁਰ ਦਾ ਜੋ ਮਸਲਾ ਹੈਗਾ ਕਿ ਉਹ ਇੱਕ ਐਸਸੀ ਭਾਈਚਾਰੇ ਦਾ ਸਰਪੰਚ ਹੋਣ ਦੇ ਨਾਤੇ ਮੇਰਾ ਵੀਰ ਕੁਲਦੀਪ ਸਿੰਘ ਸੱਭਰਵਾਲ ਜੀ, ਜਿਨ੍ਹਾਂ ਨਾਲ ਬਹੁਤ ਦਿਨਾਂ ਤੋਂ ਧੱਕਾ ਹੋਣ ਜਾ ਰਿਹਾ ਹੁੰਦਾ ਆ ਰਿਹਾ ਆ, ਉਹ ਆਪਣੇ ਬਾਰੇ ਕੁਝ ਦੱਸਣਗੇ, ਵਿਚਾਰ ਕਰਨਗੇ ਮੀਡੀਆ ਸਾਹਮਣੇ ਵੀ ਉਹਨਾਂ ਨਾਲ ਕੀ ਕੀ ਧੱਕਾ ਹੋ ਰਿਹਾ।
ਹਾਂਜੀ ਸਰ, ਦੱਸੋ ਜੀ, ਕੀ ਪ੍ਰੋਬਲਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਕੁਲਦੀਪ ਸੱਭਰਵਾਲ ਹੈ ਜੀ। ਮੈਂ ਪਿੰਡ ਰਹੀਮਪੁਰ ਦਾ ਮੌਜੂਦਾ ਸਰਪੰਚ ਹਾਂ ਜੀ ਔਰ ਮੈਂ ਪਿਛਲੇ ਵੀਹ ਤੋਂ ਪੱਚੀ ਸਾਲ ਤੋਂ ਉੱਥੇ ਆਪਣੇ ਉੱਗੀ ਦੇ ਵਿੱਚ ਮੇਰੀ ਵਰਕਸ਼ਾਪ ਹੈ ਜੀ, ਸੱਭਰਵਾਲ ਫੈਬਰੀਕੇਸ਼ਨ ਦੇ ਨਾਂ ਤੇ ਜੀ। ਸਰ, ਮੈਂ ਇੰਨਾ ਦੇਰ ਹੋ ਗਿਆ ਕੰਮ ਕਰਨ ਨੂੰ। ਸ- ਉਹ ਵੋਟਾਂ ਆਈਆਂ ਜੀ ਦਸਵੇਂ ਮਹੀਨੇ ਦੋ ਹਜ਼ਾਰ ਚੌਵੀ ਦੇ ਵਿੱਚ ਤੇ ਸਾਰੇ ਪਿੰਡ ਨੇ ਮੇਰੇ ਤੇ, ਐਸਸੀ ਸੀਟ ਸੀ ਸਾਡੀ, ਤੇ ਸਾਰਿਆਂ ਨੇ ਕਹਿੰਦੇ ਵੀ ਵੀ ਤੁਸੀਂ ਖੜੇ ਹੋਵੋ, ਤੇ ਮੈਂ ਕਿਹਾ ਵੀ ਨਹੀਂ, ਮੈਂ ਤਾਂ ਕਾਰੋਬਾਰ ਵਾਲਾ ਬੰਦਾ। ਚਲੋ ਸਾਰੇ ਭ- ਭਰਾਵਾਂ ਨੇ ਮੇਰਿਆਂ ਨੇ ਰਿਕੁਐਸਟ ਕੀਤੀ ਤੇ ਆਪਾਂ ਸ- ਚਲੋ ਸਿਰ ਮੱਥੇ, ਮੈਂ ਕਿਹਾ ਜੀ, ਤੇ ਮੈਂ ਸਰਪੰਚੀ ਦੀ ਚੋਣ ਜਿੱਤ ਗਿਆ ਜੀ। ਤੇ ਜਿੱਤਿਆ ਵੀ ਉਹਨਾਂ ਤੋਂ ਆ, ਧਨਾਟਾਂ ਤੋਂ ਆ, ਜਿਹੜੇ ਬੰਦੇ ਪਿਛਲੇ ਪੱਚੀ ਤੀਹ ਸਾਲ ਤੋਂ ਸਰਪੰਚੀ ਨੂੰ ਆਪਣੀ ਸ- ਮਤਲਬ ਮਾਂ ਸਮਝਦੇ ਸੀ ਸਰਪੰਚੀ ਨੂੰ, ਠੀਕ ਹੈ ਜੀ। ਉਹ ਕਹਿੰਦੇ ਸੀ ਵੀ ਜਿਹਨੂੰ ਵੀ ਅਸੀਂ ਸਰਪੰਚ, ਉਹਨੂੰ ਭ- ਭਾਵੇਂ ਕੁੱਤੇ ਦੇ ਹਾਰ ਪਾ ਦਈਏ, ਉਹ ਵੀ ਸਰਪੰਚ ਹੈ ਜੀ। ਇੰਨਾ ਕੁ ਸਾਡੀ ਇਹਨਾਂ ਬਰਾਦਰੀ ਦੇ ਉੱਤੇ ਕਬਜ਼ਾ ਕੀਤਾ ਹੋਇਆ ਸੀ ਸਰ, ਤੇ ਲੋਕਾਂ ਨੇ ਮੈਨੂੰ ਚੁਣਿਆ ਜੀ ਤੇ ਮੈਂ ਵੋਟਾਂ ਦੇ ਨਾਲ ਸਰਪੰਚ ਬਣਿਆ ਜੀ। ਉਦੋਂ ਬਾਅਦ ਇਹਨੇ ਮੇਰੇ ਨਾਲ ਖੁੰਦਕ ਰੱਖਣ ਲੱਗ ਪਏ, ਖੁੰਦਕ ਰੱਖਣ ਲੱਗ ਪਏ ਔਰ ਮੇਰੇ ਬਾਰੇ ਸੋਚਣ ਲੱਗ ਪਏ ਵੀ ਕਿਸੇ ਤਰ੍ਹਾਂ ਇਹਦਾ ਕਿੱਦਾਂ ਇਹਨਾਂ ਦਾ ਬੁਰਾ ਕੀਤਾ ਜਾਵੇ। ਫਿਰ ਇਹਨਾਂ ਨੇ ਸਰ ਸਕੀਮ ਲਾਈ ਜਨਵਰੀ ਦੋ ਹਜ਼ਾਰ ਬਾਰਾਂ ਦੇ ਵਿੱਚ ਸਰ, ਮੇਰੀ ਸ਼ਾਪ ਉੱਗੀ ਦੇ ਵਿੱਚ ਇਹਨਾਂ ਨੇ ਭੰਨ ਤੋੜ ਕੀਤੀ ਜੀ। ਬਹੁਤ ਸਾਰਾ ਸਮਾਨ ਸਾਰਾ ਮੇਰਾ ਖੁਰਦ-ਬੁਰਦ ਕਰ ਦਿੱਤਾ, ਜੋ ਗੇਟ ਗੂਟ ਚੱਕ ਚੁੱਕੇ, ਉਧਰ ਮਾਰੇ ਕੋਈ ਉਧਰ ਮਾਰੇ ਕਰੇਨ ਦੇ ਨਾਲ ਸਰ। ਇਹਨਾਂ ਨੇ ਨਾ ਸਾਰੇ ਸਾਰੇ ਜਿੰਨੇ ਵੀ ਆ ਆਪਣੇ ਇਹਨਾਂ ਨੇ ਅਹ, ਹਰਪ੍ਰੀਤਪਾਲ ਸਿੰਘ ਡੈਂਪਲ ਆ, ਸਾਬਕਾ ਸਰਪੰਚ ਦੇ ਮੌਜੂਦਾ ਇਹ ਬਲਾਕ ਸੰਮਤੀ ਮੈਂਬਰ ਆ ਜੀ। ਇਹਨੇ ਆਪਦੇ ਜਿੰਨੇ ਯਾਰਾਂ ਦੋਸਤਾਂ ਨੂੰ, ਇੱਕ ਤਰਲੋਚਨ ਸਿੰਘ ਤੋਚੀ ਹੈ ਜੀ, ਇਹ ਬਲਾਕ ਪ੍ਰਧਾਨ ਹੈ ਜੀ ਤੇ ਕਾਂਗਰਸ ਦਾ, ਤੇ ਬਾਕੀ ਜਵਾਹਰ ਲਾਲ ਆ ਜੀ, ਤੇ ਬਾਕੀ ਜਿੰਨੇ ਵੀ ਇਹ ਮੰਨ ਲਓ ਤਿੰਨਾਂ ਚੌਂ ਪਿੰਡਾਂ ਦੇ ਲੀਡਰ ਆ ਨਾ ਜੀ, ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਉਹਨਾਂ ਸਾਰਿਆਂ ਨੇ।
ਕਾਂਗਰਸ
ਸਰਪੰਚ ਸਾਹਿਬ, ਤੁਹਾਡੀ ਸਭ ਤੋਂ ਪਹਿਲਾਂ ਦੱਸੋ, ਜਿਹੜੀ ਤੁਹਾਡੀ ਦੁਕਾਨ ਹੈ, ਜਿਹੜੀ ਤੁਹਾਡੀ ਵਰਕਸ਼ਾਪ ਹੈ, ਉਹ ਕਿੱਥੇ ਹੈ?
ਮੇਰੀ ਉੱਗੀ ਦੇ ਵਿੱਚ ਹੈ ਸ਼ਾਪ ਜੀ, ਹਾਂਜੀ, ਉੱਗੀ ਅ, ਪੁਲਿਸ ਚੌਂਕੀ ਦੇ ਲਾਗੇ ਆ ਜੀ, ਹਾਂਜੀ।
ਅੱਛਾ ਜੀ। ਠੀਕ ਹੈ ਤੁਸੀਂ
ਔਰ ਪਿਛਲੇ ਵੀਹ ਤੋਂ ਪੱਚੀ ਸਾਲ ਤੋਂ ਮੈਂ ਉੱਥੇ ਕੰਮ ਕਰ ਰਿਹਾ ਜੀ, ਹਾਂਜੀ।
ਕਿਸ ਕਿਸ ਨਾਮ ਤੇ ਦੁਕਾਨ ਹੈ?
ਅ, ਦੁਕਾਨ ਮੇਰੀ ਸੱਭਰਵਾਲ ਫੈਬਰੀਕੇਸ਼ਨ ਦੇ ਨਾਂ ਤੇ ਹੈ ਜੀ, ਹਾਂਜੀ।
ਠੀਕ ਹੈ, ਅਗਲਾ ਅੱਗੇ ਦੱਸੋ ਕੀ ਗੱਲਬਾਤ।
ਹਾਂਜੀ, ਤੇ ਇਹਨਾਂ ਦੇ ਸਰ ਫਿਰ ਇਹਨਾਂ ਨੇ ਨਾ ਮੇਰੇ ਉੱਥੇ ਦੁਕਾਨ ਤੇ ਭੰਨ ਤੋੜ ਕੀਤੀ ਔਰ ਚੋਰੀ ਕੀਤੀ। ਸੱਤਰ ਹਜ਼ਾਰ ਰੁਪਇਆ ਮੇਰਾ ਗੱਲੇ ਦੇ ਵਿੱਚੋਂ ਚੋਰੀ ਹੋ ਗਿਆ, ਡੀਵੀਆਰ ਚੱਕ ਕੇ ਲੈ ਗਏ, ਬੰਦਿਆਂ ਮੇਰੇ ਨਾਲ ਧੱਕੇ ਮਾਰੇ ਇਹਨਾਂ ਨੇ ਸਰ, ਤੇ ਬਹੁਤ ਜ਼ਿਆਦਾ ਧੱਕਾ ਹੋਇਆ। ਚਲੋ ਮੇਰੀ ਪ੍ਰਸ਼ਾਸਨ ਨੇ ਬਹੁਤ ਸਾਰਿਆਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਸਾਰਿਆਂ ਤੇ ਪਰਚੇ ਦਰਜ ਹੋਏ ਸਰ, ਜਿਹੜੇ ਜਿਹੜੇ ਮੌਜੂਦ ਸੀ ਵੀਡੀਓ ਦੇ ਵਿੱਚ, ਵੀਡੀਓਗ੍ਰਾਫੀ ਹੋਈ ਸੀ, ਉਹ ਸਾਰੀ ਉਹਦੇ ਵਿੱਚ ਆ ਗਿਆ ਇਹ। ਤੇ ਇਹਨਾਂ ਸਰ ਫਿਰ ਉਦੋਂ ਬਾਅਦ ਮੈਨੂੰ ਰੋਜ਼ ਤੰਗ ਪਰੇਸ਼ਾਨ ਕਰੀ ਜਾਣ ਡਿਆ ਸੀ ਸਰ ਰੋਜ਼। ਹੁਣ ਪਿੰਡ ਦੇ ਮਸਲੇ ਤੋਂ ਆ ਜਾਓ, ਇਹਨੇ ਨਾ ਸਾਨੂੰ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਕੰਮ ਸੀ ਨਾ ਇਹਨੇ ਅਹ ਮੰਨ ਲਓ ਘਪਲੇ ਕੀਤੇ ਹੋਏ ਸੀਗੇ ਆਪਦੇ ਟਾਈਮ ਦੇ ਵਿੱਚ ਜੀ। ਤੇ ਇਹਨੂੰ ਪਤਾ ਸੀ ਮੈਂ ਅਹ ਪਿੰਡ ਦੇ ਸਾਡੇ ਮੋਹਤਬਾਰ ਸੱਜਣਾ ਨੇ ਉਹ ਦੋ ਤਿੰਨ ਇਹਨਾਂ ਦੇ ਲਾਏ ਵੀ ਆ ਆਪਣੇ ਵੀਡੀਓ ਦੇ ਸਾਹਿਬ ਦੇ ਦਿੱਤੀਆਂ ਦਰਖਾਸਤਾਂ ਵੀ, ਕਿਉਂਕਿ ਇਹਨਾਂ ਪਿੰਡ ਦੇ ਵਿੱਚੋਂ ਅਹ ਐਸੀ ਸ਼ਮਸ਼ਾਨ ਘਾਟ ਦੇ ਵਿੱਚੋਂ ਛਪੈਦੇ ਖੁਰਦ-ਬੁਰਦ ਕਰਤੇ ਜੀ। ਇੱਕ ਇਹਨਾਂ ਨਜਾਇਜ਼ ਕਲੋਨੀ ਬਣਾਈ ਹੋਈ ਹੈ ਜੀ ਆਪਣੀ।
ਕਿਹਨਾਂ ਨੇ ਕੀਤੀ ਜੀ?
ਇਹ ਹਰਪ੍ਰੀਤਪਾਲ ਸਿੰਘ ਡੈਂਪਲ ਸਾਬਕਾ ਸਰਪੰਚ ਆ ਰਹੀਮਪੁਰ।
ਜੀ।
ਤੇ ਇਹਨਾਂ ਦਾ ਭਰਾ ਬ੍ਰਦਰ ਸੀਗੇ ਅਹ ਪ੍ਰ- ਆਪਣੇ ਪ੍ਰਭਜੋਤ ਪ੍ਰਭਜੋਤ ਸਿੰਘ ਸਰਪੰਚ ਸੀਗੇ ਪਿਛਲੀ ਟਰਮ 'ਚ। ਹਾਂਜੀ, ਤੇ ਇਹਨਾਂ ਦੀ ਟਰਮ ਦੇ ਵਿੱਚ ਹੀ ਸਾਰਾ ਉਹ ਐਸਸੀ ਸ਼ਮਸ਼ਾਨ ਘਾਟ ਦੇ ਵਿੱਚੋਂ ਛਪੈਦੇ ਪੱਚੀ ਤੋਂ ਤੀਹ ਬਹੁਤ ਮੋਟੇ ਮੋਟੇ ਪੱਚੀ ਤੀਹ ਸਾਲ ਪੁਰਾਣੇ ਛਪੈਦੇ ਸੀਗੇ ਜਦ ਇਹਨਾਂ ਨੇ ਵਢਾ ਤੇ ਜੀ।
ਜਿਹੜੇ ਤੁਸੀਂ ਏਡੇ ਵੱਡੇ ਆਰੋਪ ਲਾ ਰਹੇ ਹੈਗੇ ਆ ਸਾਬਕਾ ਸਰਪੰਚ ਤੇ, ਉਹਦੇ ਤੁਹਾਡੇ ਕੋਲ ਪ੍ਰੂਫ ਹੈਗੇ ਆ?
ਹਾਂਜੀ। ਹਾਂਜੀ। ਹਾਂ, ਬਿਲਕੁਲ ਪ੍ਰੂਫ ਹੈਗੇ ਜੀ ਸਾਡੇ ਤੋਂ।
ਠੀਕ ਹੈ, ਇਹਦੀ ਕੰਪਲੇਂਟ ਵੀ ਕੀਤੀ ਹੈ ਕੋਈ ਤੁਸੀਂ?
ਹਾਂਜੀ। ਹਾਂਜੀ, ਮੈਂ ਮੰਨ ਲਓ ਪਿੰਡ ਦੇ ਮੋਹਤਬਾਰ ਸੱਜਣਾ ਨੇ ਕੀਤੀ ਹੈ ਜੀ ਕੰਪਲੇਂਟ ਇਹਦੀ।
ਤੁਸੀਂ ਸਰਪੰਚ ਹੈਗੇ ਆ, ਤੁਹਾਡੇ ਵੱਲੋਂ ਕਿਉਂ ਨਹੀਂ ਕੰਪਲੇਂਟ ਕੀਤੀ ਗਈ?
ਹਾਂਜੀ।
ਤੁਸੀਂ ਸਰਪੰਚ ਆ, ਮੌਜੂਦਾ ਸਰਪੰਚ ਆ, ਤੁਸੀਂ ਕਿਉਂ ਨਹੀਂ ਕੰਪਲੇਂਟ ਕੀਤੀ?
ਹੋਰ ਵਿਅਕਤੀਆਂ ਨੂੰ ਹੋਈ ਆ। ਇਹਨਾਂ ਨੇ ਕੰਪਲੇਂਟ ਕੀਤੀ ਜੀ, ਇਹਨੇ ਹੋਰ ਬੰਦੇ ਜਿਹੜੇ ਹੈਗੇ ਆ ਨਾਲ ਆਪਣੀ ਟੀਮ ਦੇ, ਉਹਨਾਂ ਨੇ ਕੰਪਲੇਂਟ ਪਾਈ ਆ। ਵੱਡੀ ਗੱਲ ਇਹ ਹੈ ਜੀ, ਜੋ ਪੈਂਤੀ ਸਾਲ ਤੋਂ ਸਰਪੰਚੀ ਆ ਰਹੀ ਹੈ, ਇੱਕ ਧਨਾਢ ਲੋਕ ਜਿਹੜੇ ਆ, ਅਮੀਰ ਘਰ ਦੇ ਲੋਕ ਜਿਨ੍ਹਾਂ ਦੇ ਪੰਜਾਹ ਪੰਜਾਹ ਸੱਠ ਸੱਠ ਕਿੱਲੇ ਪੈਲੀ ਦੇ ਆ, ਉਹ ਸ਼ੁਰੂ ਤੋਂ ਸਰਪੰਚ ਬਣਦੇ ਆ ਰਹੇ। ਜੇ ਇੱਕ ਐਸਸੀ ਭਾਈਚਾਰੇ ਦੇ ਵਿੱਚੋਂ ਸਰਪੰਚ ਬਣ ਗਿਆ ਤੇ ਕੀ ਮਾੜਾ ਹੋ ਗਿਆ? ਡਾਕਟਰ ਅੰਬੇਡਕਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਲਿਖਿਆ, ਜੋ ਸਾਨੂੰ ਉਹੀ ਮਿਲਿਆ, ਜੋ ਕਿਸੇ ਨੇ ਬਣਾਇਆ ਹੋਰ। ਉਹਦੇ ਰਿਕਾਰਡਿੰਗ ਜੇ ਕੁਲਦੀਪ ਸਿੰਘ ਸੱਭਰਵਾਲ ਸਰਪੰਚ ਬਣ ਗਏ ਆ ਪਿੰਡ ਦੇ, ਤੇ ਇਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਆ। ਇਹ ਜਿਹੜੇ ਪੰਜਾਹ ਪੰਜਾਹ ਸੱਠ ਸੱਠ ਕਿੱਲੇ ਦੇ ਧਨਾਢ ਲੋਕ ਜਿਹੜੇ ਪੈਂਤੀ ਤੋਂ ਪੱਚੀ ਸਾਲ ਤੱਕ ਜਿਹੜੇ ਸਰਪੰਚੀ ਕਰਦੇ ਆਏ ਰਹੇ ਆ, ਇਹਨਾਂ ਦੇ ਮੈਂ ਤੁਹਾਨੂੰ ਦੱਸਦਾ ਕਿ ਆਹ ਜਿਹੜੇ ਆਪਣੇ, ਪਹਿਲੀ ਗੱਲ ਤਾਂ ਮੈਂ ਇਹ ਕਰਦਾ ਕਿ ਜਿਹੜੀ ਇਹਨਾਂ ਨੇ ਕਿਤੇ ਵੀ ਸਾਡੀ ਭੰਨ ਤੋੜ ਕੀਤੀ ਆ, ਭੰਨ ਤੋੜ ਜਿਹੜੀ ਜਗ੍ਹਾ ਦੀ ਕੀਤੀ, ਇਹਨਾਂ ਦੀ ਦੁਕਾਨ ਦੇ ਆਣ ਕੇ ਕੀਤੀ, ਉਹ ਵਕਫ ਬੋਰਡ ਦੀ ਜਗ੍ਹਾ ਸਾਰੀ ਆ।
ਹੂੰ।
ਵਕਫ ਬੋਰਡ ਦੇ ਵਿੱਚ ਇਹਨਾਂ ਕੋਲ ਬਕਾਇਦਾ ਪੇਪਰ ਆ, ਜਿਹੜੀ ਇਹਨਾਂ ਨੇ ਅਲਾਟਮੈਂਟ ਹੋਈ ਆ, ਜਿਹੜੀ ਫੀਸ ਤਾਰਦੇ ਆ ਹਰ ਸਾਲ ਬਾਅਦ। ਦੂਸਰੀ ਗੱਲ, ਜੇ ਪੰਚਾਇਤ ਦੇ ਵਿੱਚ ਹੈਗੀ ਆ ਵੀ ਪੰਚਾਇਤ ਦੀ ਆ ਇਹ, ਤੇ ਪੰਚਾਇਤ ਉਹ ਆਪਣਾ ਪ੍ਰੂਫ ਦਿਖਾਵੇ ਪੰਚਾਇਤ, ਤੇ ਇਹ ਉਹ ਜਿਹੜਾ ਹੁਣ ਤੋਂ ਲੈ ਕੇ ਪਿੱਛੇ ਤੱਕ ਜਿਹੜਾ ਇਹ ਕਿਰਾਇਆ ਦੇਣ ਨੂੰ ਤਿਆਰ ਆ। ਜੇ ਪੰਚਾਇਤ ਦੀ ਜਗ੍ਹਾ ਨਾ ਹੈਗੀ ਉਹ, ਤੇ ਪੰਚਾਇਤ ਨੂੰ ਕਿਰਾਇਆ ਦੇਣ ਲਈ ਤਿਆਰ ਆ। ਅਗਰ ਇਹ ਹੈਗੀ ਵਕਫ ਬੋਰਡ ਦੀ, ਵਕਫ ਬੋਰਡ ਦੀ ਕੁਲਦੀਪ ਸਿੰਘ ਦੇ ਨਾਂ ਤੇ ਆ, ਤੇ ਇਹਨਾਂ ਦਾ ਤੋੜਨ ਦਾ ਕੋਈ ਫਰਜ਼ ਨਹੀਂ ਬਣਦਾ ਸੀ। ਇਹਨਾਂ ਦਾ
ਮੈਂ ਸਾਹਿਬ, ਇਹ ਜਿਹੜੀ ਜ਼ਮੀਨ ਹੈ ਇਹ ਕਿੱਥੇ ਬੋਲਦੀ ਆ? ਉੱਗੀ ਪਿੰਡ ਚ ਬੋਲਦੀ?
ਉੱਗੀ ਪਿੰਡ 'ਚ ਵੀ ਤੇ ਸਰ ਉੱਗੀ ਪਿੰਡ ਦੇ ਵਿੱਚ ਬਿਲਕੁਲ ਚੌਕੀ ਦੇ ਨਾਲ ਬੋਲਦੀ ਆ, ਤਕਰੀਬਨ ਸਾਰੇ ਵਕਫ ਬੋਰਡ ਵਾਲਾ ਜਗ੍ਹਾ ਆ।
ਪਰ ਉੱਥੇ ਦੀ ਪੰਚਾਇਤ ਨੇ ਕੋਈ ਇੰਟਰਫੇਰੈਂਸ ਕੀਤੀ?
ਨਹੀਂ, ਉਸ ਤੇ ਪੰਚਾਇਤ ਦੇ ਨਾਲ ਸਰਪੰਚ ਮੌਜੂਦ ਉਹਨਾਂ ਦਾ ਵੀ ਨਾਲ ਸੀ ਉਸ ਦਿਨ ਜਦੋਂ ਭੰਨ ਤੋੜ ਕੀਤੀ ਜੀ, ਉਦੋਂ ਨਾਲ ਹੀ ਸੀ ਨਾ? ਹਾਂਜੀ, ਨਾਲ ਹੀ ਸੀਗੇ।
ਹਾਂਜੀ, ਨਾਲ ਹੀ ਸੀ।
ਉਹਦੇ ਤੇ ਵੀ ਮਾਮਲਾ ਦਰਜ ਹੋਇਆ?
ਤੇ ਉਹਨਾਂ ਤੇ ਵੀ ਹੋਇਆ ਜੀ।
ਹਾਂਜੀ, ਉਹਨਾਂ ਦੇ ਵੀ ਨਾਲ ਹੀ ਹੋਇਆ। ਹਾਂਜੀ।
ਉਹਨਾਂ ਤੇ ਵੀ?
ਦੂਸਰੀ ਗੱਲ ਇਹ ਆ ਵੀ ਜੇ ਐਸਸੀ ਭਾਈਚਾਰੇ ਦਾ ਸਰਪੰਚ ਬਣ ਗਿਆ, ਤੁਹਾਨੂੰ ਲੋਕੋ ਕੀ ਤਕਲੀਫ ਆ?
ਇਹ ਜਿਹੜੇ ਪ੍ਰਭਜੋਤ ਸਿੰਘ ਜੀ ਸਰਪੰਚ ਕਹਿੰਦੇ ਸਾਬਕਾ ਜਿਹੜੇ ਪਹਿਲਾਂ ਸੀਗੇ, ਉਹਨਾਂ ਦੇ ਆ ਤੁਹਾਨੂੰ ਪ੍ਰੂਫ ਦਿਖਾਉਂਦਾ ਕਿ ਇੱਕ ਧਨਾਢ ਲੋਕ ਹੋਣ ਦੇ ਕਾਰਨ ਵੀ ਉਹਨਾਂ ਦੇ ਬੇਟੇ ਦੇ ਜੋਬ ਕਾਰਡ ਬਣਾਇਆ ਹੋਇਆ ਨਰੇਗਾ ਦਾ, ਉਹਦੇ ਬ੍ਰਦਰ ਦਾ ਸਾਬਕਾ ਸਰਪੰਚ ਦਾ ਨਰੇਗਾ ਦਾ ਜੋਬ ਕਾਰਡ ਬਣਾਇਆ। ਦੱਸੋ, ਸਰਕਾਰ ਦੇ ਪੈਸੇ ਆ, ਤੁਸੀਂ ਕਿਉਂ ਕਢਾ ਰਹੇ ਆ? ਤੁਸੀਂ ਆਪਣੇ ਪਰਿਵਾਰ ਦੇ ਜੋਬ ਕਾਰਡ ਕਿਉਂ ਬਣਾ ਰਹੇ ਆ? ਫਿਰ ਉਲਟਾ ਇਹ ਐਮਐਲਏ ਸਾਹਿਬ ਨੂੰ, ਬੀਬੀ ਇੰਦਰਜੀਤ ਕੌਰ ਮਾਨ ਨੂੰ ਬਦਨਾਮ ਕਰ ਰਹੇ ਆ ਵੀ ਇਹ ਨਜਾਇਜ਼ ਪਰਚਾ ਕਰਾਈ। ਦੱਸੋ, ਪੂਰੇ ਹਲਕੇ 'ਚ ਉਹਨੇ ਹੋਰ ਨਹੀਂ ਪਰਚੇ ਕਰਾ ਲਏ, ਨੂਰ ਮਹਿਲ 'ਚ ਨਹੀਂ ਕਰਾ ਲਏ, ਨਕੋਦਰੇ ਦੇ ਸਾਰੇ ਅਸੀਂ ਹਲਕੇ ਦੇ ਵਿੱਚ ਰਹਿੰਦੇ ਆ। ਜੇ ਐਮਐਲਏ ਨੇ ਨਜਾਇਜ਼ ਪਰਚੇ ਕਰਾਏ ਤਾਂ ਦੱਸੋ, ਇਹ ਪਰਚਾ ਜਿਹੜਾ ਹੋਇਆ ਕੁਲਦੀਪ ਸਿੰਘ ਸੱਭਰਵਾਲ ਤੋਂ, ਉਸ ਦਿਨ ਧਰਨੇ ਵਿੱਚ ਵੀ ਬੋਲਿਆ, ਇਹ ਬਿਲਕੁਲ ਇਹਨਾਂ ਨੇ ਧੱਕਾ ਕੀਤਾ ਇੱਕ ਐਸਸੀ ਸਮਾਜ ਦੇ ਨਾਲ। ਐਸਸੀ ਸਮਾਜ ਦੇ ਨਾਲ ਧੱਕਾ ਹੋਣ ਕਰਕੇ ਪ੍ਰਸ਼ਾਸਨ ਨੇ ਪਰਚਾ ਕੀਤਾ, ਬਲਕਿ ਐਮਐਲਏ ਪਰਚਾ ਨਹੀਂ ਕਰਾਇਆ।
ਜਿਹੜਾ ਜੋਬ ਕਾਰਡ ਦੀ ਗੱਲ ਕਰਦੇ ਤੁਸੀਂ, ਉਹਦੀ ਜਿਹੜੀ ਹੈਗੀ ਕੰਪਲੇਂਟ ਵਗੈਰਾ ਤੁਸੀਂ ਡੀਸੀ ਸਾਹਿਬ ਵਗੈਰਾ ਨੂੰ ਕੀਤੀ ਹੈ?
ਹਾਂਜੀ, ਇਹਨਾਂ ਨੇ ਕੀਤੀ ਕੰਪਲੇਂਟ, ਕੀਤੀ ਕੰਪਲੇਂਟ ਜੀ ਜੋਬ ਕਾਰਡ ਦੀ।
ਕੀਤੀ ਹੈ ਜੀ, ਕੀਤੀ ਹੈ, ਬਿਲਕੁਲ ਕੀਤੀ।
ਓਕੇ, ਉੱਤੇ ਕੀ ਰਿਐਕਸ਼ਨ ਹੋਇਆ?
ਹਾਂਜੀ, ਹਾਲ ਤੱਕ ਕੁਛ ਨਹੀਂ ਹੋਇਆ ਜੀ, ਚੱਲ ਰਹੀ ਹਾਲ।
ਹਾਂਜੀ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਦੂਸਰੀ ਗੱਲ, ਅਸੀਂ ਪ੍ਰਸ਼ਾਸਨ ਤੋਂ ਵੀ, ਮੀਡੀਆ ਤੋਂ ਵੀ ਇਹੀ ਗੁਜ਼ਾਰਿਸ਼ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਧੱਕਾ ਨਾ ਹੋਵੇ, ਇਸ ਦੇ ਪਰਿਵਾਰ ਦੇ ਨਾਲ ਨਾ ਧੱਕਾ ਹੋਵੇ।
ਇਹਨਾਂ ਦੇ ਪਰਿਵਾਰ ਤੇ ਪਰਿਵਾਰ ਤੇ ਹਮਲਾ ਵੀ ਹੋਇਆ ਸੀ, ਮੋਟਰਸਾਈਕਲ ਮਾਰੇ।
ਪਿਛਲੇ ਦਿਨੀ
ਹਾਂ,
ਇਹਨਾਂ ਦੇ ਮਿਸਿਸ ਦੇ ਉੱਤੇ, ਇਹਨਾਂ ਦੇ ਘਰਵਾਲੀ ਦੇ ਮੋਟਰਸਾਈਕਲ ਮਾਰਿਆ ਔਰ ਇਹਨਾਂ ਨੂੰ ਘੇਰਿਆ ਜਾ ਰਿਹਾ, ਇਹਨਾਂ ਨੂੰ ਹਨੇਰੇ ਸਨੇਰੇ ਤੋਂ ਡਰ ਹੈਗਾ।
ਉਹ
ਇਹਦੇ ਜ਼ਿੰਮੇਵਾਰ ਜਿਹੜੇ ਹੈਗੇ ਆ, ਇਹ ਲੋਕ ਹਨ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ।
ਹਾਂਜੀ।
ਇਹਦੇ ਵਿੱਚ ਐਮਐਲਏ ਸਾਹਿਬ ਦਾ ਜਾਂ ਆਮ ਆਦਮੀ ਪਾਰਟੀ ਦਾ ਕੋਈ ਰੋਲ ਨਹੀਂਗਾ ਕਿ ਸੱਭਰਵਾਲ ਸਾਹਿਬ ਦੇ ਨਾਲ ਉਹ ਖੜੇ ਆ ਜਾਂ ਕੋਈ ਗਲਤ ਕੰਮ ਕਰਾ ਰਹੇ ਆ। ਪਰ ਅਸੀਂ, ਸਾਡਾ ਸਮਾਜ, ਐਸਸੀ ਸਮਾਜ ਸਾਰਾ ਸੱਭਰਵਾਲ ਸਾਹਿਬ ਦੇ ਨਾਲ ਖੜਾ ਆ। ਆਮ ਆਦਮੀ ਪਾਰਟੀ ਵੀ ਸੱਭਰਵਾਲ ਸਾਹਿਬ ਦੇ ਨਾਲ ਖੜੀ ਆ। ਜੇ ਇਹ ਧੱਕਾ ਕਰਨਗੇ, ਨਜਾਇਜ਼ ਕੋਈ ਪਰਚਾ ਕਰਾਉਣਗੇ ਔਰ ਇਹਨੂੰ ਕੁੱਟਣਗੇ, ਤੇ ਜਾਨੀ ਮਾਲੀ ਦਾ ਨੁਕਸਾਨ ਇਹ ਜਿਹੜੇ ਚਾਰ ਪੰਜ ਬੰਦੇ ਹੈਗੇ ਇਹ ਹੋਣਗੇ ਜੀ।
ਬੈਂਸ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਧੱਕਾ ਕਾਂਗਰਸ ਵਾਲੇ ਕਰ ਰਹੇ ਆ, ਇਹ ਗੱਲ ਕਿੱਥੋਂ ਤੱਕ ਜਾਇਜ਼ ਹੈ?
ਹਾਂਜੀ ਸਰ। ਇਹ ਧੱਕਾ ਕਰ ਰਹੇ, ਤੁਸੀਂ ਦੇਖੋ ਜੀ ਆਪ ਹੀ, ਇਹ ਪੂਰਾ ਧੱਕਾ ਆ ਵੀ ਜਿਹੜਾ ਇੱਕ ਆਹ ਬੰਦਾ, ਪਹਿਲਾਂ ਵੀ ਮੈਂ ਦੱਸ ਚੁੱਕਾ ਵੀ ਜਿਹੜਾ ਇਹ ਪੇਪਰ ਤੁਹਾਨੂੰ ਦਿਖਾ ਚੁੱਕਾ, ਕਾਗਜ਼ ਡਾਕੂਮੈਂਟ ਦਿਖਾ ਚੁੱਕਾ ਕਿ ਜਿਹੜੇ ਆਪਣੇ ਹੈਗੇ ਆ ਇਹ ਵਕਫ ਬੋਰਡ ਦੀ ਜਗ੍ਹਾ ਤੇ ਲੀਜ਼ ਤੇ ਲਈ ਹੋਈ ਆ, ਇਹ ਫੀਸ ਉਤਾਰ ਰਹੇ ਆ, ਤਾਂ ਹੋਰ ਧੱਕਾ ਨਹੀਂ ਤੇ ਕੀ ਆ ਜੀ ਦੱਸੋ? ਇਹ ਧੱਕਾ ਹੀ ਆ। ਧੱਕਾ ਕਾਹਦਾ ਆ? ਇਹ ਕਾਂਗਰਸ ਅਕਾਲੀ ਦਲ ਦਾ ਜਾਂ ਆਮ ਆਦਮੀ ਪਾਰਟੀ ਦਾ ਨਹੀਂਗਾ, ਇਹ ਐਸਸੀ ਸਮਾਜ ਨਾਲ ਧੱਕਾ ਆ, ਇਹ ਇੱਕ ਐਸਸੀ ਭਾਈਚਾਰੇ ਨਾਲ ਧੱਕਾ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਮੰਨ ਲਓ ਕਾਂਗਰਸ ਦਾ ਧੱਕਾ ਜ਼ਿਆਦਾ। ਇਹ ਪੰਜ ਸੱਤ ਜਿਹੜੇ ਬੰਦੇ ਹੈਗੇ ਧਨਾਢ ਲੋਕ ਆ ਨਾ, ਉਹ ਇੱਕ ਐਸਸੀ ਭਾਈਚਾਰੇ ਨੂੰ ਦੱਬ ਦਬਾ ਰਹੇ ਆ, ਪਰ ਇਹ ਸਾਡੇ ਦਬਾਬੇ ਦੇ ਵਿੱਚ ਨਹੀਂ ਹੋਣਾ ਤੇ ਨਹੀਂ ਹੋਣਾ। ਇਹ ਅਸੀਂ ਅੱਜ ਵੀ ਕਹਿੰਦੇ, ਮੀਡੀਆ ਦੇ ਸਾਹਮਣੇ ਕਹਿ ਰਹੇ ਹਾਂ ਕਿ ਇਹ ਐਸਸੀ ਭਾਈਚਾਰੇ ਦੇ ਨਾਲ ਧੱਕਾ ਨਹੀਂ ਹੋਣਾ, ਸਮਾਜ ਖੜਾ ਨਾਲ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹਨਾਂ ਨਾਲ ਆਮ ਆਦਮੀ ਪਾਰਟੀ ਦੇ ਵੀ ਵਰਕਰ ਅਸੀਂ ਹੈਗੇ ਆ, ਉਹ ਵੀ ਖੜੇ ਆ। ਤੇ ਇਹਦੇ ਵਿੱਚ ਐਮਐਲਏ ਬੀਬੀ ਸਾਹਿਬ ਕੋਈ ਰੌਲਾ ਨਹੀਂਗਾ। ਇਹ ਬਿਨਾਂ ਵਜ੍ਹਾ ਤੋਂ ਕਹਿੰਦੇ ਐਮਐਲਏ ਆਹ ਕਰਾਉਂਦੀ, ਐਮਐਲਏ ਕੋਈ ਰੌਲਾ ਨਹੀਂ। ਐਮਐਲਏ ਨੇ ਅੱਗੇ ਨਹੀਂ ਇੰਨੇ ਪਰਚੇ ਕਰਾਤੇ।
ਜਿਹੜਾ ਪਰਚਾ ਹੋਇਆ ਵਾ, ਉਹਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਆ?
ਸੋ ਇਹ ਇਹ ਮੇਰਾ ਖਿਆਲ ਨਹੀਂ ਹੋਈ ਮੇਰੀ
ਨਹੀਂ ਹੋਈ।
ਨਹੀਂ ਹੋਈ ਜੀ,
ਗ੍ਰਿਫਤਾਰੀ ਹੋਈ।
ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ?
ਕੋਈ ਨਹੀਂ, ਕੋਈ ਨਹੀਂ।
ਨਹੀਂ ਹੋਈ ਸਰ। ਮੈਂ ਇਹ ਵੀ ਇਹ ਵੀ ਇਹ ਵੀ ਕਹਿਣਾ ਚਾਹੁੰਦਾ ਸਰ, ਜਿਹੜਾ ਸਾਬਕਾ ਸਰਪੰਚ ਆ ਜਵਾਹਰ ਲਾਲ ਖੁੰਗਰ ਉੱਗੀ ਦਾ, ਉਹਨੇ ਆਪ ਉੱਥੇ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਵਾ ਇਹ ਬਾਕਰ ਬੋਰਡ ਦੀ ਤੇ ਤੇ ਉਹਨਾਂ ਨੇ ਇੱਕ ਉੱਥੇ ਸਾਡੇ ਮੁਸਲਮਾਨ ਦੀ ਜਗ੍ਹਾ ਜੀ, ਉੱਥੇ ਚਾਰ ਦੁਕਾਨਾਂ ਬਣਾ ਕੇ ਉਹਨਾਂ ਦਸ ਦਸ ਲੱਖ ਦੀਆਂ ਆਪ ਵੇਚੀਆਂ ਹੋਈਆਂ, ਤੇ ਉੱਥੇ ਹੋਰ ਵੀ ਬਹੁਤ ਜਾਣਿਆਂ ਨੇ ਕਬਜ਼ਾ ਕੀਤਾ ਹੋਇਆ ਵਾ।
ਇਨਵੈਸਟੀਗੇਸ਼ਨ ਜ਼ਮਾਨਤ ਕਰਾ ਲਈ।
ਉਹ ਸਾਰਾ ਜਾਇਜ਼ ਆ। ਜੇ ਇੱਕ ਐਸਸੀ ਐਸਸੀ ਬੰਦਾ ਕੋਈ ਇੱਥੇ ਕਬਜ਼ਾ ਕਰਦਾ ਤੇ ਉਹ ਦੇਖ ਲਓ ਸਾਰੇ ਲੋਕ।
ਦੁਕਾ- ਨਹੀਂ, ਕਬਜ਼ਾ ਥੋੜ੍ਹਾ ਆਪਣਾ ਨਾਲੇ।
ਨਹੀਂ, ਉਹ ਜਿਹੜਾ ਹੈਗਾ ਉੱਗੀ ਦੇ ਵਿੱਚ ਹੈ ਜਾਂ ਰਹੀਮਪੁਰ ਚ ਆ?
ਐਸਸੀ ਬੰਦਾ ਕੋਈ ਵੀ ਇੱਥੇ ਜੇ ਮੇਰਾ ਆਪਣਾ ਬਿਜ਼ਨਸ ਚੱਲਣ ਡਿਆ ਸੀ ਤੇ ਉਹ ਨਹੀਂ ਮਨਜ਼ੂਰ ਇਹਨਾਂ ਤੋਂ ਹੁੰਦਾ, ਤੇ ਬਾਕੀ ਦੇਖ ਲਓ ਕਿੰਨੇ ਲੋਕ ਇੱਥੇ ਬੈਠੇ ਆ ਜੀ। ਹਾਂਜੀ।
ਨਹੀਂ, ਜਿਹੜਾ ਤੁਸੀਂ ਕਹਿੰਦੇ ਪਏ ਆ ਕਬਜ਼ੇ ਹੋਏ ਹੈਗੇ ਆ, ਉਹ ਉੱਗੀ ਚ ਹੋਏ ਆ ਜਾਂ ਰਹੀਮਪੁਰ ਚ ਹੋਏ ਆ?
ਉੱਨੀ ਲੱਖ ਰੁਪਇਆ ਕਿੱਦਾਂ
ਕਿਹੜੇ ਜੀ?
ਜਿਹੜੇ ਤੁਸੀਂ ਕਹਿੰਦੇ ਪਏ ਕਿ ਇਹਨਾਂ ਨੇ ਫਲਾਣੇ ਬੰਦੇ ਨੇ ਵੀ ਕੀਤੇ ਹੋਏ ਆ ਕਬਜ਼ੇ, ਕਿਹੜੀ ਜਗ੍ਹਾ ਕੀਤੇ ਹੋਏ ਉਹਨਾਂ ਨੇ?
ਹਾਂ, ਇਹਨਾਂ ਦੇ ਕਬਜ਼ੇ ਆ ਜੀ। ਹਾਂਜੀ, ਇਹ ਉੱਗੀ ਦੇ ਵਿੱਚ ਜੀ।
ਉੱਗੀ ਦੇ ਵਿੱਚ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਆ?
ਮੈਨੂੰ ਇਨਸਾਫ ਮਿਲਣਾ, ਮੇਰੀ ਜਾਨ ਨੂੰ ਖਤਰਾ ਜੀ, ਮੇਰੇ ਕੰਮ ਤੇ ਅਸਰ ਪਿਆ ਹੋਇਆ, ਮੇਰੇ ਮੇਰੇ ਕੰਮ ਤੇ ਅਸਰ ਪਿਆ ਹੋਇਆ ਸਰ, ਕੰਮ ਤੇ ਵੀ ਅਸਰ ਪਿਆ ਔਰ ਮੇਰੀ ਵਾਈਫ ਦੇ ਵਿੱਚ ਵੀ ਮੋਟਰਸਾਈਕਲ ਮਾਰਿਆ ਗਿਆ, ਮੈਨੂੰ ਵੀ ਦੋ ਚਾਰ ਵਾਰੀ ਬਾ- ਰਾਹ ਦੇ ਵਿੱਚ ਰੋਕਿਆ ਗਿਆ ਕਿਤੇ ਹਨੇਰਾ ਹੁੰਦਾ, ਔਰ ਮੈਨੂੰ ਬਹੁਤ ਜੇ ਮੈਨੂੰ ਕੁਛ ਵੀ ਮੇਰੇ ਜਾਨ ਮਾਨ ਨੂੰ ਕੋਈ ਖਤਰਾ ਹੁੰਦਾ ਤੇ ਇਹ ਲੋਕ ਜ਼ਿੰਮੇਵਾਰ ਹੋਣਗੇ ਜਿਨ੍ਹਾਂ ਨੇ ਮੈਨੂੰ ਅੱਜ ਹਰਾਸਮੈਂਟ ਕਰਦੇ ਆ ਥਾਂ ਥਾਂ ਤੇ, ਮੈਨੂੰ ਇਹ ਲੋਕ ਮੇਰੀ ਭੰਡੀ ਕਰਦੇ ਆ ਜੀ।
ਭੰਡੀ ਕਰਦੇ ਆ।
ਵਰਕਸ਼ਾਪ ਦੇ ਉੱਤੇ ਪਹਿਲਾਂ ਅਹ, ਤੁਹਾਡੀ ਤੋੜ ਭੰਨ ਹੋਈ ਆ?
ਹਾਂਜੀ।
ਹੁਣ ਵੀ ਹੋਈ ਆ?
ਹੁਣ ਵੀ ਹੋਈ ਹੈ ਜੀ।
ਹੁਣ ਜਿਹੜੀ ਹੋਈ ਆ, ਉਹ ਉਹ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਮੈਂ ਮੈਂ ਦਰਖਾਸਤ ਦਿੱਤੀ ਹੈ ਜੀ।
ਅੱਛਾ ਜੀ।
ਹਾਂਜੀ, ਜਿਹੜੇ ਬੰਦੇ ਸੀਗੇ, ਵੀਡੀਓਗ੍ਰਾਫੀ ਹੋਈ ਹੈ, ਜਿਹੜੇ ਬੰਦੇ ਸੀਗੇ ਜੀ ਵਿੱਚ ਉਹ ਸਾਰਿਆਂ ਦਾ ਆਪਾਂ ਕਰਵਾਇਆ ਜੀ। ਹਾਂਜੀ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਮੈਨੂੰ ਇਨਸਾਫ ਦਵਾਇਆ ਜਾਵੇ ਜੀ। ਇੱਕ ਮੈਨੂੰ ਇਸੇ ਗੱਲ ਦਾ ਟਾਰਗੇਟ ਹੈ ਵੀ ਮੈਂ ਐਸਸੀ ਪਰਿਵਾਰ ਦੇ ਨਾਲ ਬਿਲੋਂਗ ਕਰਦਾ ਹਾਂ, ਇਹਦੀ ਮੈਨੂੰ ਸਜ਼ਾ ਮਿਲ ਰਹੀ ਹੈ ਜੀ।
ਹਰਾਸਮੈਂਟ ਹੈ।
ਓਕੇ।